ਐਮਐਲਏ ਸਾਹਿਬ ਕੋਈ ਮਾਈਨਿੰਗ ਨੂੰ ਲੈ ਕੇ ਨਵੀਂ ਕੋਈ ਨੀਤੀ ਆਪਣੇ ਹਲਕੇ ਜਾਂ ਜ਼ਿਲ੍ਹੇ ਚ ਆਈ ਹੈ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਨਾਲ ਮੇਰੇ ਮਾਨ ਕੋਟਲਾ ਜੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਮੇਰੇ ਦੀਪਕ ਸਮਾਲ ਸਰ ਜੀ ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ ਮੋਗਾ ਉਹ ਬੈਠੇ ਨੇ ਬੜੀ ਸਾਡੇ ਆਸਤੇ ਖੁਸ਼ੀ ਦੀ ਗੱਲ ਆ ਮਾਈਨਿੰਗ ਪਾਲਿਸੀ ਦੇ ਵਿੱਚ ਇੱਕ ਨਵੀਂ ਅਪਡੇਟ ਆਉਣ ਲੱਗੀ ਆ ਜਿਹਦਾ ਕੱਲੇ ਪੰਜਾਬ ਨੂੰ ਨਹੀਂ ਪੰਜਾਬ ਦੇ ਕਰਲੇ-ਕਰਲੇ ਨਿਵਾਸੀ ਨੂੰ ਫਾਇਦਾ ਹੋਊਗਾ ਇਹਦੇ ਜਿਹੜੇ 4 ਮੇਨ ਫਾਇਦੇ ਹੋਣਗੇ ਪਹਿਲਾ ਫਾਇਦਾ ਇਹ ਵੀ ਜਿਹੜੀ 2 ਨੰਬਰ ਦੀ ਮਾਈਨਿੰਗ ਆ ਚੋਰੀ ਹੁੰਦੀ ਉਹ ਰੁਕ ਜਾਊਗੀ ਦੂਜਾ ਜਿਹੜੀ ਰੇਤੇ ਦੀਆਂ ਕੀਮਤਾਂ ਸੀ ਬੱਜਰੀ ਦੀਆਂ ਕੀਮਤਾਂ ਸੀ ਉਹ ਘਟ ਜਾਣਗੀਆਂ ਰੇਟ ਘਟ ਜਾਊਗਾ ਤੀਜਾ ਜਿਹੜੇ ਲੋਕਾਂ ਦੇ ਖੇਤਾਂ ਦੇ ਵਿੱਚ ਰੇਤਾ ਸੀਗਾ ਖੇਤਾਂ ਦੇ ਵਿੱਚ ਮਾਈਨਿੰਗ ਸੀਗੀ ਤਾਂ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤ ਦੇ ਵਿੱਚ ਰੇਤਾ ਚਕਾ ਸਕਣਗੇ ਤੇ ਨਾਲ ਦੀ ਨਾਲ ਜਿਹੜਾ ਰੇਤਾ ਜਦੋਂ ਸਾਡੇ ਲੋਕਾਂ ਦੇ ਕੋਲ ਆਮ ਹੋ ਜੂਗਾ ਤਾਂ ਜਿਹੜੀਆਂ ਬਲੈਕ ਦੇ ਵਿੱਚ ਰੇਤਾ ਚੱਲਦਾ ਏ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਚੱਲਦਾ ਸੀਗਾ ਜਾਂ ਜਿਹਦੀ ਅਫਵਾਹਾਂ ਉੱਡਦੀਆਂ ਸੀਗੀਆਂ ਤਾਂ ਉਹ ਸਾਰੀਆਂ ਚੀਜ਼ਾਂ ਤੇ ਲਗਾਮ ਲੱਗੂਗੀ ਨਾਲ ਦੇ ਨਾਲ ਪੰਜਾਬ ਸਰਕਾਰ ਨੂੰ ਦਾ ਰੈਵਨਿਊ ਜਨਰੇਟ ਹੋਊਗਾ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ ਵੀ ਇਹਦੇ ਵਿੱਚ ਅਮੈਂਡਮੈਂਟ ਕੀ ਹੋਈਆਂ ਨੇ। ਪਾਲਸੀ ਸਾਡੀ ਪਹਿਲੇ ਸਾਲ ਤੋਂ ਚੱਲ ਰਹੀ ਆ। ਇਸ ਪਾਲਸੀ ਦੇ ਵਿੱਚ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ ਨੇ ਹਰਪਾਲ ਚੀਮਾ ਜੀ ਨੇ ਇੱਕ ਬੜੀ ਇੰਪੋਰਟੈਂਟ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ। ਸਭ ਤੋਂ ਪਹਿਲਾਂ ਤਾਂ ਇਹ ਵੀ ਜਿਹੜੇ ਲੋਕਾਂ ਕੋਲ ਪਹਿਲਾਂ ਕ੍ਰਸ਼ਰ ਚੱਲਦੇ ਸੀਗੇ ਤਾਂ ਉਹਨਾਂ ਕੋਲ ਸਰਕਾਰੀ ਜ਼ਮੀਨ ਸੀਗੀ। ਔਰ ਜਿੱਥੇ ਕ੍ਰਸ਼ਰ ਚੱਲਦਾ ਜਿੱਥੇ ਸਰਕਾਰੀ ਜ਼ਮੀਨ ਆ ਤਾਂ ਉਥੇ ਨਾਲ ਦੇ ਨਾਲ ਰੇਤਾ ਵੀ ਹੁੰਦਾ ਪਰ ਉਹਨਾਂ ਨੂੰ ਬੱਜਰੀ ਦੀ ਤਾਂ ਪਰਮਿਸ਼ਨ ਸੀਗੀ ਪਰ ਨਾਲ ਦੇ ਨਾਲ ਉਹਨੂੰ ਰੇਤੇ ਦੀ ਪਰਮਿਸ਼ਨ ਨਹੀਂ ਸੀ ਰੇਤਾ ਸਿੱਕਲ ਕਰਨ ਦੀ ਤਾਂ ਇਸ ਨਵੀਂ ਪਾਲਿਸੀ ਦੇ ਵਿੱਚ ਉਹ ਕ੍ਰਸ਼ਰ ਦੇ ਨਾਲ-ਨਾਲ ਰੇਤਾ ਵੀ ਵੇਚ ਸਕਦੇ ਆ ਰੇਤਾ ਵੀ ਸੇਲ ਕਰ ਸਕਦੇ ਆ ਪਹਿਲਾ ਤਾਂ ਪੁਆਇੰਟ ਇਹ ਆ ਦੂਜਾ ਪੁਆਇੰਟ ਵੀ بڑے ਜਿਹੜੇ ਲੋਕ ਸੀਗੇ ਜਿਨ੍ਹਾਂ ਦੇ ਆਪਣੇ ਖੇਤਾਂ ਦੇ ਵਿੱਚ ਰੇਤਾ ਹੈਗਾ ਤਾਂ ਉਹ ਬੜੀ ਦੁਚਿੱਤੀ ਦੇ ਵਿੱਚ ਸੀਗੇ ਇਹ ਜੇਕਰ ਅਸੀਂ ਆਪਣਾ ਖੇਤ ਦੇ ਵਿੱਚੋਂ ਰੇਤਾ ਵੇਚਣਾ ਚਾਹੁੰਦੇ ਆ ਤਾਂ ਸਾਨੂੰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਆ ਉਹਦੇ ਟੈਂਡਰ ਹੁੰਦੇ ਸੀ ਬੜਾ ਕੁਛ ਉਹਦਾ ਹੁੰਦਾ ਸੀਗਾ ਫਿਰ ਉਹ ਕੀ ਕਰਦੇ ਸੀ ਬੜੀ ਵਾਰ ਉਹ ਆਪਣੀ ਜ਼ਮੀਨ ਲੀਜ਼ ਤੇ ਦਿੰਦੇ ਸੀ ਤਾਂ ਬੜੇ ਲੋਕ ਇਹੋ ਜਿਹੀ ਸੀ ਉਹ ਜ਼ਮੀਨ ਲੀਜ਼ ਤੇ ਦੇਣ ਤੋਂ ਵੀ ਡਰਦੇ ਸੀਗੇ ਕਿ ਜੇਕਰ ਆਪਾਂ ਜ਼ਮੀਨ ਲੀਜ਼ ਤੇ ਦੇਤੀ ਦੂਜੇ ਬੰਦੇ ਨੂੰ ਤਾਂ ਉਹ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਿਸ ਤਰੀਕੇ ਨਾਲ ਵੇਚੂਗਾ ਕਿਵੇਂ ਹੋਊਗਾ ਤਾਂ ਉਹਦੇ ਕਰਕੇ ਬੜੀਆਂ ਸਾਈਟਸ ਇਹੋ ਜਿਹੀਆਂ ਜਿਹੜੀਆਂ ਗਵਰਨਮੈਂਟ ਦੇ ਵੱਲੋਂ ਆਇਡੈਂਟੀਫਾਈਡ ਸਿਗੀਆਂ ਜਿਹਦੇ ਵਿੱਚ ਰੇਤਾ ਤਾਂ ਸੀ ਪਰ ਪਾਲਿਸੀ ਇੰਨੀ ਕੰਪਲੈਕਸ ਸੀਗੀ ਕੰਮ ਇੰਨਾ ਔਖਾ ਸੀਗਾ ਕਿ ਉਹ ਵੇਚ ਹੀ ਨਹੀਂ ਸਕਦੇਗੇ ਤਾਂ ਹੁਣ ਸਰਕਾਰ ਨੇ ਜਿਹੜੀਆਂ ਇਹ ਪਾਵਰਾਂ ਨੇ ਇਹ ਪਾਵਰਾਂ ਡੀਸੀ ਸਾਹਿਬ ਨੂੰ ਦੇਤੀਆਂ ਫੋਰ ਐਗਜ਼ਾਮਪਲ ਆਪਣੇ ਇਲਾਕੇ ਦੇ ਵਿੱਚ ਜੇਕਰ ਕਿਸੇ ਪਿੰਡ ਦੇ ਕਿਸੇ ਖੇਤ ਦੇ ਵਿੱਚ ਕੋਈ ਰੇਤਾ ਉਪਲਬਧ ਹੈਗਾ ਤਾਂ ਅੱਗੇ ਉਹਨੂੰ ਪਰਮਿਸ਼ਨ ਵਾਸਤੇ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਬਹੁਤ ਲੰਬਾ ਪ੍ਰੋਸੈਸ ਸੀਗਾ ਤਾਂ ਹੁਣ ਉਹ ਆਪਣੇ ਡੀਸੀ ਸਾਹਿਬ ਕੋਲ ਜਾਣਗੇ ਡੀਸੀ ਸਾਹਿਬ ਨੂੰ ਜ਼ਮੀਨ ਦੱਸਣਗੇ ਕਿੰਨਾ ਰੇਤਾ ਉਹ ਦੱਸਣਗੇ ਤਾਂ ਇੱਕ ਰੇਟ ਫਿਕਸ ਹੋ ਗਿਆ ਸਰਕਾਰੀ ਰੇਟ ਉਹ ਰੇਟ ਮੈਂ ਤੁਹਾਡੇ ਨਾਲ ਬਾਅਦ ਵਿੱਚ ਸ਼ੇਅਰ ਕਰ ਦੂੰਗਾ ਉਹ ਰੇਟ ਤੇ ਕੋਈ ਵੀ ਬੰਦਾ ਉੱਥੇ ਜਾ ਕੇ ਰੇਤਾ ਲੈ ਸਕਦਾ ਤੇ ਉਹ ਆਪਣੀ ਜ਼ਮੀਨ ਦੇ ਵਿੱਚੋਂ ਆਪਣਾ ਰੇਤਾ ਵੇਚ ਸਕਦੇ ਨੇ ਤੀਜਾ ਜਿਹੜਾ ਇਹਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਪੁਆਇੰਟ ਆ ਉਹ ਇਹ ਆ ਕਿ ਜਿਹੜੀਆਂ ਜ਼ਮੀਨਾਂ ਸਰਕਾਰੀ ਸਿਗੀਆਂ ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਸਿਗੀਆਂ ਜੇਕਰ ਉਹਦੇ ਵਿੱਚੋਂ ਕੋਈ ਰੇਤਾ ਲੈਣਾ ਚਾਹੁੰਦਾ ਸੀ ਜਾਂ ਵੇਚਣਾ ਚਾਹੁੰਦਾ ਸੀ ਤਾਂ ਉਹਦੀ ਵੀ ਪਾਲਸੀ ਬੜੀ ਔਖੀ ਸੀ ਉਹਦਾ ਕੰਮ ਬੜਾ ਔਖਾ ਸੀ ਤਾਂ ਸਰਕਾਰ ਨੇ ਉਹ ਵੀ ਜਿਹੜੀਆਂ ਡੀਸੀ ਸਾਹਿਬ ਨੂੰ ਦੇਤੀਆਂ ਹਦਾਇਤਾਂ ਜਾਰੀ ਕਰਤੀਆਂ ਨੇ ਕਿ ਜਿਹੜੇ ਵੀ ਸਰਕਾਰੀ ਜ਼ਮੀਨਾਂ ਨੇ ਸਰਕਾਰੀ ਸ਼ਾਮਲਾਟਾਂ ਨੇ ਕਿਤੇ ਵੀ ਸਰਕਾਰੀ ਜਗ੍ਹਾ ਦੇ ਵਿੱਚ ਜਿਹੜਾ ਰੇਤਾ ਪਿਆ ਏ ਉਹ ਡੀਸੀ ਸਾਹਿਬ ਉਹਦਾ ਇੱਕ ਅਮਾਉਂਟ ਫਿਕਸ ਕਰਕੇ ਜਿਹੜੀ ਸਰਕਾਰ ਨੇ ਪੱਕੀ ਰੇਟ ਰੱਖਤਾ ਇੱਕ ਉਸ ਰੇਟ ਤੇ ਉਹ ਵੀ ਆਪਣਾ ਰੇਤਾ ਸੇਲ ਕਰ ਸਕਦੇ ਨੇ ਜਿਹੜਾ ਚੌਥੀ ਇਹਦੇ ਵਿੱਚ ਵੱਡੀ ਆਈ ਆ ਉਹ ਇਹ ਆਈ ਆ ਵੀ ਜਿਹੜਾ ਇਹ ਮਾਈਨਿੰਗ ਪਾਲਿਸੀ ਆ ਇਹਨੂੰ ਸਾਰੀ ਨੂੰ ਅਸੀਂ ਆਨਲਾਈਨ ਕਰਤਾ ਜਿਵੇਂ ਅੱਗੇ ਕਾਗਜ਼ਾਂ ਪੱਤਰਾਂ ਸੀਗਾ ਪੇਪਰਵਰਕ ਸੀਗਾ ਉਹਦੇ ਵਿੱਚ ਕੋਈ ਠੇਕੇਦਾਰ ਕੋਈ ਜਿਹੜਾ ਵੀ ਕੋਈ ਸ਼ਰਾਰਤੀ ਬੰਦਾ ਜਿਹੜੀਆਂ ਵੀ ਇਸ ਪੂਰੇ ਸਿਸਟਮ ਦੇ ਵਿੱਚ ਕਾਲੀਆਂ ਭੇਡਾਂ ਸੀਗੀਆਂ ਤੋਂ ਕਾਗਜ਼ੀ ਪੱਤਰੀ ਹਿਰਾਫੇਰੀ ਕਰਕੇ ਬੜੀ ਗੜਬੜ ਕਰਦੇ ਸੀਗੇ ਤਾਂ ਹੁਣ ਇਹ ਸਾਰੀ ਦੀ ਸਾਰੀ ਪਾਲਿਸੀ ਅਸੀਂ ਆਨਲਾਈਨ ਕਰਤੀ ਆ ਆਨਲਾਈਨ ਕਰਨ ਦੇ ਨਾਲ ਤਾਂ ਜਿਹੜਾ 2 ਨੰਬਰ ਦਾ ਕੰਮ ਕੋਈ ਕਰਨਾ ਤਾਂ ਦੂਰ ਦੀ ਗੱਲ ਕੋਈ ਸੋਚ ਵੀ ਨਹੀਂ ਸਕਦਾ ਤਾਂ ਇਹ ਮੇਨ ਮੇਨ 4-5 ਜਿਹੜੀਆਂ ਅਮੈਂਡਮੈਂਟ ਹੋਈਆਂ ਨੇ ਪਾਲਿਸੀ ਦੇ ਵਿੱਚ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਫਾਇਦਾ ਇਹ ਹੋਊਗਾ ਵੀ ਰੇਟਾ ਸਸਤਾ ਹੋਊਗਾ ਕਿਉਂਕਿ ਇਕਨੋਮਿਕਸ ਦਾ ਰੂਲ ਆ ਜੇਕਰ ਡਿਮਾਂਡ ਆ ਜਿਹੜੀ ਜੇਕਰ ਤੁਸੀਂ ਸਪਲਾਈ ਵਧਾ ਦੋਗੇ ਤਾਂ ਫਿਰ ਡਿਮਾਂਡ ਘਟ ਜਾਂਦੀ ਆ ਸਪਲਾਈ ਵਧਾ ਦੋਗੇ ਤਾਂ ਡਿਮਾਂਡ ਘਟ ਜਾਂਦੀ ਹੈ ਜੇ ਡਿਮਾਂਡ ਦੇ ਨਾਲ ਰੇਟ ਵੱਜ ਜਾਂਦਾ ਤਾਂ ਜਦੋਂ ਸਪਲਾਈ ਵਧਾ ਦਾਂਗੇ ਅਸੀਂ ਤਾਂ ਜਿਹੜੀ ਰੇਤਾ ਸੌਖਾ ਮਿਲਣ ਲੱਗ ਜਾਊਗਾ ਜਦੋਂ ਰੇਤਾ ਸੌਖਾ ਮਿਲਣ ਲੱਗ ਜਾਊਗਾ ਫਿਰ ਰੇਤੇ ਦੀ ਬਲੈਕ ਬੰਦ ਹੋ ਜੂ ਜੇ ਰੇਤੇ ਦੀ ਬਲੈਕ ਬੰਦ ਹੋ ਜੂਗੀ ਫਿਰ ਸਾਡੇ ਲੋਕਾਂ ਨੂੰ ਸਾਰਿਆਂ ਨੂੰ ਰੇਤਾ ਸਸਤਾ ਮਿਲੂਗਾ ਉਹਦੇ ਨਾਲ ਜਿਹੜੇ ਨਿੱਜੀ ਤੌਰ ਤੇ ਅਸੀਂ ਕੰਮ ਕਰਨਾ ਚਾਹੁੰਦੇ ਆ ਘਰਾਂ 'ਚ ਉਹਨੂੰ ਵੀ ਸਾਨੂੰ ਫਾਇਦਾ ਹੋਊਗਾ ਤੇ ਜੇਕਰ ਅਸੀਂ ਸਰਕਾਰੀ ਤੌਰ ਤੇ ਕੋਈ ਬਿਲਡਿੰਗ ਬਣਾਉਣਾ ਚਾਹੁੰਦੇ ਆ ਕੋਈ ਗਲੀਆਂ ਨਾਲੀਆਂ ਪੱਕੀਆਂ ਕਰਦੇ ਆ ਕੋਈ ਸਟੇਡੀਅਮ ਗਰਾਊਂਡ ਬਣਾਉਣੇ ਆ ਤਾਂ ਜਿਹੜੇ ਕਿ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਲਗਭਗ 3000 ਜਿਮ ਗਰਾਊਂਡ ਬਣਾਉਣ ਦੀ ਤਰਜੀਹ ਕੀਤੀ ਆ ਤਾਂ ਬਾਕੀ 75000 ਕਰੋੜ ਦਾ ਜਿਹੜਾ ਸੀ ਬਜਟ ਦੇ ਵਿੱਚ ਐਸਟੀਮੇਟ ਰੱਖਿਆ ਜਿਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ ਤਾਂ ਉਹਦੇ ਨਾਲ ਸਾਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਊਗਾ ਮਤਲਬ ਇੱਕ ਇਹੋ ਜੀ ਪਾਲਿਸੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਬਣਾਈ ਆ ਜਿਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਰੈਵਨਿਊ ਵਧੂ ਜਿਹਦੇ ਖੇਤ ਦੇ ਵਿੱਚ ਰੇਤਾ ਉਹਨੂੰ ਵੀ ਫਾਇਦਾ ਉਹਨੂੰ ਆਮਦਨ ਆਜੂ ਜਿਹੜੇ ਲੋਕ ਰੇਤਾ ਵਰਤਦੇ ਨੇ ਘਰ ਵਾਸਤੇ ਉਹਨਾਂ ਨੂੰ ਵੀ ਫਾਇਦਾ ਤੇ ਜਿਹੜੇ ਮੇਰੇ ਸਰਪੰਚ ਸਾਹਿਬ ਮੇਰੇ ਨਾਲ ਬੈਠੇ ਨੇ ਜੇਕਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਵੈਲਪਮੈਂਟ ਦਾ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਵੀ ਰਸਤਾ ਸਸਤਾ ਮਿਲੂ ਨਾਲ ਦੀ ਨਾਲ ਰੇਤੇ ਦੀ ਸਪਲਾਈ ਘਟਣ ਦੇ ਨਾਲ ਜਿਹੜਾ ਰੇਤੇ ਦਾ ਰੇਟ ਵੱਧਦਾ ਸੀ ਜਿਹੜਾ 2 ਨੰਬਰ ਦੇ ਕੰਮ ਚੱਲਦੇ ਸੀ ਆ ਟਿਪਰਾਂ ਟੋਪਰਾਂ ਵਾਲਾ ਰਾਤ ਵਾਲਾ ਕੰਮ ਚੱਲਦਾ ਸੀਗਾ ਤਾਂ ਇਹ ਵੀ ਕੰਮ ਬਿਲਕੁਲ ਬੰਦ ਹੋ ਜਾਊਗਾ ਤਾਂ ਇਹਦੇ ਨਾਲ ਇੱਕ ਤੀਰ ਦੇ ਨਾਲ ਲਗਭਗ 5 ਨਿਸ਼ਾਨੇ ਸਰਕਾਰ ਮਾਰੂਗੀ ਤਾਂ ਉਹਦਾ ਸਾਨੂੰ ਬੈਨੀਫਿਟ ਹੋਊਗਾ ਐਮਐਲਐਸ ਕੋਈ ਗੱਲ ਕੀਤੀ ਰੇਟ ਤੇ ਰੇਟ ਘਟੂਗਾ ਸਰਕਾਰੀ ਰੇਟ ਆ ਜਾਊਗਾ ਸਰਕਾਰੀ ਰਟਣਾ ਹੋਊਗਾ ਜੀ ਕੋਈ ਜਾਣਕਾਰੀ ਦੇ ਸਕਦੇ ਮੈਂ ਤੁਹਾਨੂੰ ਇਹਦੀ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਹੈ ਕਿਹੜੀ ਸਾਈਟ ਦਾ ਕਿੰਨਾ ਰੇਟ ਕਿਹੜੀ ਸਾਈਟ ਦਾ ਕਿੰਨਾ ਰੇਟ ਸਰਕਾਰੀ ਕਿੰਨਾ ਰੇਟ ਆ ਉਹ ਮੈਂ ਤੁਹਾਨੂੰ ਜਾਣਕਾਰੀ ਹੁਣੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਉਹ ਤੁਸੀਂ ਇਸੇ ਨਾਲ ਨਾਲ ਤੁਸੀਂ ਇੱਥੇ ਅਪਲੋਡ ਕਰ ਦਿਓ ਪਾ ਦਿਓ ਤਾਂ ਕਿ ਲੋਕਾਂ ਨੂੰ ਇੱਕ ਜਿਹੜਾ ਫਾਈਨਲ ਰੇਟ ਆ ਉਹ ਫਿਕਸ ਹੋ ਜੇ ਪਤਾ ਲੱਗ ਜੇ ਆਪਣੇ ਰੇਟ ਕੀ ਰੇਟ ਰੂ ਮੈਂ ਤੁਹਾਨੂੰ ਇਹ ਕਹੇ ਸਾਰੇ ਪੰਜਾਬ ਦੇ ਵਿੱਚ ਇਹ ਕਿਊਸਿਕ ਫੁੱਟ ਦੇ ਹਿਸਾਬ ਨਾਲ ਹੁੰਦਾ ਏ ਇਹ ਜੋ ਜਿਵੇਂ ਆਪਾਂ ਦੇਸੀ ਤਰੀਕੇ ਦੇ ਨਾਲ ਟਰਾਲੀਆਂ ਦੇ حساب ਨਾਲ ਕਰਦੇ ਆ ਜਾਂ ਫੁੱਟਾਂ ਦੇ حساب ਨਾਲ ਕਰਦੇ ਆ ਆਪਾਂ ਮੇਨਲੀ ਆਪਣੇ ਟਿਪਰ ਦਾ ਰੇਟ ਹੋ ਜਾਂਦਾ ਵੀ ਭਾਈ 8000 ਦਾ ਟਿਪਰ 8000 ਦਾ ਟਿਪਰ ਤਾਂ ਜੇ ਮੈਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੱਸਾਂ ਜੇਕਰ ਪਹਿਲਾਂ ਟਿਪਰ ਕੋਈ 15000 ਦਾ ਜਾਂ 20000 ਦਾ ਹੁੰਦਾ ਸੀ ਤਾਂ ਇਸ ਪਾਲਿਸੀ ਤੋਂ ਬਾਅਦ ਉਹ ਜਿਹੜਾ ਟਿਪਰ ਆ ਲਗਭਗ 5 4 5000 ਦੇ ਕਰੀਬ ਰਹਿ ਜਾਊਗਾ ਜਿਹੜੀ ਟਰਾਲੀ ਪਹਿਲਾਂ 7 8000 ਦੀ ਹੁੰਦੀ ਸੀ ਤਾਂ ਉਹ ਟਰਾਲੀ ਮੰਨ ਕੇ ਚੱਲੋ ਤੁਸੀਂ 2500 ਤੋਂ 2600 ਰੁਪਏ ਦੇ ਵਿੱਚ ਤੁਹਾਨੂੰ ਟਰਾਲੀ ਰੇਤੇ ਦੀ ਮਿਲੇਗੀ ਤਉਹਦੇ ਨਾਲ ਸਾਨੂੰ ਡਵੈਲਪਮੈਂਟ ਦੇ ਵਿੱਚ ਤੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਕਦੋਂ ਤੋਂ ਸ਼ੁਰੂ ਹੋਏਗਾ ਇਹ ਕੈਬਨਟ ਦੀ ਮੀਟਿੰਗ ਪਰਸੋਂ ਹੋਈ ਆ ਉਹਦੇ ਵਿੱਚ ਪਾਸ ਹੋ ਗਿਆ ਨਾਲ ਹੀ ਇਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਜੋ ਆਫਿਸ ਦਾ ਪ੍ਰੋਸੈਸ ਹੁੰਦਾ ਲਗਭਗ 10 ਦਿਨ 15 ਦਿਨ 20 ਦਿਨ ਤਾਂ ਇਹਦੇ ਵਿੱਚ ਵਿੱਚ ਨੋਟੀਫਿਕੇਸ਼ਨ ਹੋ ਜਾਊਗਾ ਜਦੋਂ ਹੀ ਨੋਟੀਫਿਕੇਸ਼ਨ ਆਊਗਾ ਨਾਲ ਦੀ ਨਾਲ ਜਿਹੜੀ ਇਹ ਨਵੀਂ ਮਾਈਨਿੰਗ ਪਾਲਿਸੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਰੇ ਲੋਕਾਂ ਤੇ ਲਾਗੂ ਹੋ ਜਾਣਗੀਆਂ ਜਿਹੜੇ ਜ਼ਮੀਨ ਮਾਲਕ ਹੈਗੇ ਆਉਟ ਦੀ ਸਭ ਦੇ ਥਰੂ ਇਹ ਸਾਡੀ ਮਾਈਨਿੰਗ ਕਰਵਾ ਸਕਦੇ ਜਿਹੜੇ ਜ਼ਮੀਨ ਮਾਲਕ ਨੇ ਜਿਨ੍ਹਾਂ ਦੀ ਆਪਣੀ ਜ਼ਮੀਨ ਦੇ ਵਿੱਚ ਰੇਤਾ ਹੈ ਉਹਨਾਂ ਕੋਲ ਦੋਵੇਂ ਆਪਸ਼ਨ ਉਪਲਬਧ ਨੇ ਜੇਕਰ ਆਪਣਾ ਰੇਤਾ ਉਹ ਆਪ ਵੇਚਣਾ ਚਾਹੁੰਦੇ ਨੇ ਤਾਂ ਵੀ ਥਰੂ ਡੀਸੀ ਉਹ ਪਰਮਿਸ਼ਨ ਲੈ ਕੇ ਵੇਚ ਸਕਦੇ ਨੇ ਤੇ ਜੇਕਰ ਉਹ ਆਪਣੀ ਜ਼ਮੀਨ ਕਿਸੇ ਬੰਦੇ ਨੂੰ ਲੀਜ਼ ਤੇ ਦੇਣਾ ਚਾਹੁੰਦੇ ਨੇ ਤਾਂ ਉਹ ਲੀਜ਼ ਤੇ ਵੀ ਦੇ ਸਕਦੇ ਨੇ ਉਹ ਲੀਜ਼ ਵਾਲਾ ਬੰਦਾ ਵੀ ਡੀਸੀ ਨਾਲ ਗੱਲ ਕਰਕੇ ਡੀਸਾ ਨਾਲ ਗੱਲ ਕਰਕੇ ਤਾਂ ਉਹ ਵੀ ਉਹਦੇ ਵਿੱਚੋਂ ਗਿਣਤੀ ਮੈਂਤੀ ਦੇ ਪੈਸੇ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਉਹਨਾਂ ਹੀ ਪੈਸੇ ਪੇ ਕਰਕੇ ਤਾਂ ਉਹ ਵੀ ਰੇਤਾ ਸੇਲ ਕਰ ਸਕਦਾ ਤੇ ਵਿੰਨ ਵਾਲੀ ਹੀ ਹੋਊਗੀ ਉਹੋ ਜੇ ਚਾਹੂਗਾ ਦੇ ਵਿੱਚ ਉਹ ਤਾਂ ਨਹੀਂ ਨੇ ਹਾਂ ਜਿਵੇਂ ਸਾਡੇ ਕੋਲ ਸਮੱਸਿਆ ਆਉਂਦੀ ਸੀ ਜਿਵੇਂ ਆਪਣੇ ਮਾਲਾ ਖੁਰਦ ਕੇ ਪਿੰਡਾਂ ਦੇ ਵਿੱਚ ਸਾਡੇ ਕੋਲ ਰੇਤੇ ਦੀਆਂ ਖੱਡਾਂ ਨੇ ਜਿਹੜੀਆਂ ਲਗਭਗ ਚੱਲਦੇ ਹੀ ਰਹਿੰਦੀਆਂ ਸੀਗੀਆਂ ਹੁਣ ਜਦੋਂ ਤੋਂ ਆਪਣੀ ਸਰਕਾਰ ਆਈ ਸੀ ਉਹ ਬੰਦ ਪਈਆਂ ਸੀਗੀਆਂ ਕਿਉਂਕਿ ਆਪਣੇ ਲੋਕਾਂ ਦੇ ਵਿੱਚ ਬੜੀ ਪਰਸੈਪਸ਼ਨ ਆ ਜੇਕਰ ਟਿਪਰ ਰੇਤੇ ਦਾ ਭਰ ਕੇ ਲੰਘ ਜਾਂਦਾ ਚਾਹੇ ਉਹ ਪਬਲਿਕ ਮਾਈਂਡ ਤੋਂ ਹੀ ਚੱਲਿਆ ਹੋਵੇ ਚਾਹੇ ਉਹਨੇ ਟੈਕਸ ਵੀ ਪੇ ਕੀਤਾ ਹੋਵੇ ਚਾਹੇ ਉਹਨੇ ਪਰਚੀ ਦਿੱਤੀ ਹੋਵੇ ਟਿੱਪਰ ਰੇਤੇ ਦਾ ਭਰ ਕੇ ਗੇਟ ਮੁਰਦੀ ਲੰਘਣਾ ਦਾ ਮਤਲਬ ਹੈ ਮਾਈਨਿੰਗ ਚੱਲਦੀ ਆ ਆ ਇਹ ਹਰੇਕ ਲੋਕਾਂ ਦੇ ਦਿਮਾਗ 'ਚ ਸਿਗੀ ਆ ਪਰ ਉਹ ਮਾਈਨਿੰਗ ਨਹੀਂ ਹੁੰਦੀ ਸਰਕਾਰ ਦੀਆਂ ਬਹੁਤ ਸਾਰੀਆਂ ਮਾਈਨਿੰਗ ਨੇ ਜਿਹੜੀਆਂ ਲੀਗਲ ਨੇ ਜਿਹੜੀਆਂ ਇੱਕ ਨੰਬਰ 'ਚ ਨੇ ਮੈਂ ਜੇ ਕਹਾਂ 95% ਇੱਕ ਨੰਬਰ 'ਚ ਹੀ ਨੇ ਤਾਂ ਉਹਨਾਂ ਦੇ ਵੀ ਟਿੱਪਰ ਭਰ ਕੇ ਚੱਲਦੇ ਨੇ ਹੁਣ ਦੂਜਾ ਦਿਮਾਗ 'ਚ ਇਹ ਆਉਂਦਾ ਵੀ ਆ ਰਾਤ ਨੂੰ ਟਿੱਪਰ ਲੰਘਿਆ ਹੁਣ ਜਿਹੜੇ ਟਿੱਪਰਾਂ ਵਾਲੇ ਕੰਮ ਕਰਦੇ ਨੇ ਉਹ ਦਿਨੇ ਟ੍ਰੈਫਿਕ ਹੁੰਦਾ ਦਿਨੇ ਟ੍ਰੈਫਿਕ ਦੀ ਸਮੱਸਿਆ ਹੁੰਦੀ ਆ ਜਿਹੜੇ ਲੀਗਲ ਨੇ ਪਰਚੀ ਘਟਾਉਂਦੇ ਨੇ ਜਿਹੜੇ ਪਬਲਿਕ ਮਾਇਨ ਤੋਂ ਭਰਦੇ ਨੇ ਜਿਹੜੇ ਇੱਕ ਨੰਬਰ 'ਚ ਜਾਂਦੇ ਨੇ ਤਾਂ ਉਹ ਵੀ ਸਾਰੇ ਰਾਤ ਨੂੰ ਹੀ ਨਿਕਲਦੇ ਨੇ ਤਾਂ ਉਹ ਹੁਣ ਉਹ ਪਰਸੈਪਸ਼ਨ ਉਹ ਟਟਜੂ ਤੇ ਦੂਜੀ ਜਿਹੜੀ ਸਭ ਤੋਂ ਵੱਡੀ ਪਰਸੈਪਸ਼ਨ ਪਾਣ ਲੈਂਦੇ ਨੇ ਕਿ ਜੀ ਆਹ ਦੇਖੋ ਜੀ ਫੋਟੋ ਕਵੇ ਕੋਈ ਕਾਲੀ ਦਾਲ ਵਾਲੇ ਕਦੇ ਕੋਈ ਕਾਂਗਰਸ ਵਾਲੇ ਇਹ ਤਾਂ ਤੋਂ ਫੋਟੋ ਭੇਜਿਆ ਆ ਦੇਖੋ ਜੀ 15 ਜੀਸੀਬੀਆਂ ਲੱਗਿਆ ਇੰਨੇ ਟੇਪਰ ਚੱਲੀ ਜਾਂਦੇ ਆ ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ ਇੱਕ ਤਾਂ ਜ਼ਰੂਰੀ ਨਹੀਂਗਾ ਵੀ ਜੇ ਜੀਸੀਬੀ ਖੜੀ ਆ ਰੇਤਾ ਕੱਢੀ ਜਾਂਦਾ ਉਹ ਗਲਤੀ ਨਿਕਲਦਾ ਉਹ ਬਹੁਤ ਸਾਰੀਆਂ ਸਾਈਟਾਂ ਲੀਗਲ ਨੇ ਹੁਣ ਲੀਗਲ ਸਾਈਟ ਦੇ ਵਿੱਚ ਵੀ ਰੇਤਾ ਤਾਂ ਜੀਸੀਬੀ ਨਾਲ ਨਿਕਲੂਗਾ ਹੁਣ ਇਹ ਤਾਂ ਹੈ ਨਹੀਂ ਵੀ ਜੀਸੀਬੀ ਦੋ ਨੰਬਰ ਤੇ ਨਿਕਲੂਗਾ ਤੇ ਲੀਗਲ ਸਾਈਟ ਆ ਲੀਗਲ ਸਾਈਟ ਤੇ ਲੋਕ ਬੁੱਕਾਣਾ ਟਰਾਲੀਆਂ ਥੋੜੀ ਭਰਨਗੇ ਤਾਂ ਲੀਗਲ ਸਾਈਟ ਦੇ ਵਿੱਚ ਵੀ ਰੇਤਾ ਜੀਸੀਬੀ ਨਾਲ ਨਿਕਲੂਗਾ ਲੀਗਲ ਸਾਈਟ ਦੇ ਵਿੱਚ ਵੀ ਟਿੱਪਰੀ ਵੀ ਭਰ ਕੇ ਜਾਣਗੇ ਲੀਗਲ ਸਾਈਟਾਂ ਵਾਲੇ ਵੀ ਟਿੱਪਰ ਰਾਤ ਨੂੰ ਹੀ ਨਿਕਲਣਗੇ ਤਾਂ ਉਹ ਵੀ ਸਾਰੀਆਂ ਚੀਜ਼ਾਂ ਹੋਣਗੀਆਂ ਨਾਲ ਬੜੇ ਜਗ੍ਹਾ ਤੇ ਸਰਕਾਰ ਡੀਸੇਲਟਿੰਗ ਦਾ ਨਾਮ ਦਿੰਦੀ ਆ ਵੀ ਡੀਸੈਲਟਿੰਗ ਕਰ ਰਹੇ ਆ ਡੀਸੈਲਟਿੰਗ ਦਾ ਮਤਲਬ ਹੁੰਦਾ ਜਿਹੜੇ ਤੁਹਾਡੇ ਦਰਿਆ ਨੇ ਜਿਹੜੇ ਜਿਨ੍ਹਾਂ ਨੂੰ ਆਪਾਂ ਸਾਫ਼ ਕਰਾਉਣੇ ਆ ਤਾਂ ਉਹਦਾ ਵੀ ਪ੍ਰੋਪਰ ਇੱਕ ਨੰਬਰ ਦੇ ਵਿੱਚ ਟੈਂਡਰ ਲੱਗਦਾ ਪਿਛਲੇ ਦਿਨ ਸਰਕਾਰ ਨੇ ਡੀਸੈਲਟਿੰਗ ਦੇ ਟੈਂਡਰ ਲਾਏ ਉਹ ਡੀਸੈਲਟਿੰਗ ਦੇ ਟੈਂਡਰ ਨਿਕਲੇ ਸਰਕਾਰ ਨੂੰ ਬੈਨੀਫਿਟ ਹੋਇਆ ਉਹ ਨਿਕਲ ਕੇ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਲਏ ਤਾਂ ਉਹਨਾਂ ਨੇ ਡੀਸੈਲਟਿੰਗ ਵੀ ਕੀਤੀ ਆ ਡੀਸੈਲਟਿੰਗ ਦਾ ਮਤਲਬ ਹੁੰਦਾ ਦਰਿਆ ਦੇ ਵਿੱਚ ਜਿਹੜੀ ਮਿੱਟੀ ਆ ਮਿੱਟੀ ਰੇਤ ਉਹ ਮਿਕਸ ਹੁੰਦਾ ਉਹਨੂੰ ਜ਼ਿਆਦਾਤਰ ਜੇ ਪੱਥਰ ਵੀ ਆ ਜਾਏ ਉਹਨੂੰ ਡਸਟ ਸਟੋਨ ਕਹਿੰਦੇ ਹੁੰਦੇ ਆ ਇਹਨਾਂ ਦੀ ਭਾਸ਼ਾ ਦੇ ਵਿੱਚ ਤਾਂ ਡਸਟ ਸਟੋਨ ਦੀ ਵੀ ਸਫਾਈ ਆ ਉਹ ਵੀ ਡੀਸੈਂਟਿੰਗ ਹੁੰਦੀ ਆ ਤੇ ਜ਼ਿਆਦਾਤਰ ਉਹ ਇੱਕ ਨੰਬਰ ਚ ਹੁੰਦੀ ਆ ਦੋ ਨੰਬਰ ਚ ਨਹੀਂ ਹੁੰਦੀ ਤਾਂ ਉਹ ਸਾਰਾ ਕੁਝ ਉਹ ਨਾਲ ਠੀਕ ਹੋ ਜੂਗਾ। ਹਾਂ ਅਗਲੇ ਸਾਹਿਬ ਬਾਕੀ ਆਪਣਾ ਹਲਕੇ ਕਿੰਨੀਆਂ ਮਾਈਨਿੰਗ ਸਾਈਟਾਂ ਆ ਗਈਆਂ ਪੂਰੇ ਸ਼ੋਦਾ ਦਾ ਡਾਕਟਰ ਸਾਹਿਬ ਮੈਨੂੰ ਪਤਾ ਨਹੀਂ ਅਜੇ ਆਪਾਂ ਪੁਰਾਣਿਆਂ ਤੋਂ ਪੁੱਛਾਂਗੇ ਜਿਹੜੇ ਕਢਾਉਂਦੇ ਰਹੇ ਆ ਕਿਉਂਕਿ ਜਦੋਂ ਜਿਹੜੇ ਜਦੋਂ ਜਦੋਂ ਆਪਾਂ ਕੱਢ ਨਹੀਂ ਸੀ ਸਕਦੇ ਲੀਗਲੀ ਕੱਢ ਨਹੀਂ ਸਕਦੇ ਤਾਂ ਨਾ ਤਾਂ ਮੈਂ ਕਿਸੇ ਪਿੰਡ ਗਿਆ ਨਾ ਮੈਨੂੰ ਸਾਈਟਾਂ ਦਾ ਪਤਾ ਹੁਣ ਸਰਕਾਰ ਨੇ ਪਰਮਿਸ਼ਨ ਦਿੱਤੀ ਆ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਅਸੀਂ ਪ੍ਰੋਸੈਸ ਬਣਾਤਾ ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਆਪਣੀਆਂ ਮਾਈਨਿੰਗ ਨੇ ਮਾਈਨਸ ਨੇ ਜਿਹੜੀਆਂ ਬਾਗੇ ਪੁਰਾਣੇ ਦੇ ਵਿੱਚ ਇੱਕ ਦੋ ਪਿੰਡਾਂ ਦੇ ਵਿੱਚ ਹੈਗੀਆਂ ਨੇ ਆਪਾਂ ਉਹਨੂੰ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਫਾਇਦਾ ਮਿਲੂਗਾ ਸਰਕਾਰ ਨੂੰ ਫਾਇਦਾ ਮਿਲੂਗਾ ਜ਼ਮੀਨ ਮਾਲਕ ਨੂੰ ਫਾਇਦਾ ਮਿਲੂਗਾ ਹੁਣ ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ ਹੁਣ ਆਪਾਂ ਜਾਵਾਂਗੇ ਦੇਖਾਂਗੇ ਵੀ ਭਾਈ ਬਾਗੇ ਪੁਰਾਣੇ ਕਿੱਥੇ ਕਿੱਥੇ ਰਹਿਤਾ ਉਦੋਂ ਪਹਿਲਾਂ ਪਰਮਾਤਮਾ ਦੀ ਮਿਹਰ ਦੇ ਨਾਲ ਮੇਰਾ ਕੋਈ ਧਿਆਨ ਨਹੀਂ ਸੀਗਾ ਰੇਥੇ ਕਿੱਥੇ ਹੁਣ ਸਰਕਾਰ ਨੇ ਕਿਹਾ ਤਾਂ ਹੁਣ ਆਪਾਂ ਧਿਆਨ ਕਰਾਂਗੇ ਹੁਣ ਆਪਾਂ ਉਹਨਾਂ ਨੂੰ ਲੀਗਲਾਈਜ਼ਡ ਕਰਾਂਗੇ ਨੀਗਲਾਈਜ਼ ਕਰਕੇ ਡੀਸੀ ਸਾਹਿਬ ਤੋਂ ਬਕਾਇਦਾ ਪਰਮਿਸ਼ਨਰ ਲੈ ਕੇ ਤੁਹਾਨੂੰ ਨਾਲ ਲੈ ਕੇ ਜਾਊਗਾ ਪੱਤਰਕਾਰ ਨੂੰ ਨਾਲ ਲੈ ਕੇ ਜਾਊਗਾ ਉਹਦਾ ਕਾਟਨ ਕਰਾਂਗੇ ਪਹਿਲੀ ਪਹਿਲੀ ਵਾਰ ਹੋਊਗਾ ਵੀ ਕਿਸੇ ਖੱਡ ਦੇ ਵਿੱਚੋਂ ਰੇਤਾ ਨਿਕਲੂਗਾ ਤੇ ਉੱਥੋਂ ਦਾ ਐਮਐਲਏ ਪੱਤਰਕਾਰ ਨੂੰ ਨਾਲ ਲੈ ਕੇ ਜਾਊਗਾ ਨਹੀਂ ਪੁਰਾਣੇ ਸਮੇਂ 'ਚ ਇਹ ਚੱਲਦਾ ਸੀ ਪੱਤਰਕਾਰ ਡਰਦੇ ਹੀ ਰਹਿੰਦੇ ਸੀ ਲੀਡਰ ਪੱਤਰਕਾਰ ਤੇ ਮਾਈਨਿੰਗ ਚਲਾਉਣ ਵਾਲੇ ਤਿੰਨੇ ਇਕੱਠੇ ਨਹੀਂ ਹੁੰਦੇ ਜੇ ਮਤਲਬ ਤਿੰਨੇ ਇਕੱਠੇ ਹੋ ਜਾਣ ਮਤਲਬ ਕੰਮ ਇੱਕ ਨੰਬਰ ਦਾ ਤਾਂ ਜਦੋਂ ਆਪਾਂ ਇੱਕ ਨੰਬਰ ਦਾ ਕਰਾਂਗੇ ਤਾਂ ਆਪਾਂ ਇਕੱਠੇ ਚੱਲਾਂਗੇ ਤਿੰਨੇ ਸਾਰੇ ਠੀਕ ਹੈ